ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ ਇਕਤਾਲੀਵਾਂ ਸ਼ਲੋਕ ਹੈ, ਉਸ ਦੀ ਵਿਚਾਰ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਆਪ ਹੀ ਉਸ ਦੀ ਵਿਚਾਰ ਕਰਵਾ ਲੈਣ। ਹੁਣ ਜੋ ਇਕਤਾਲੀਵਾਂ ਸ਼ਲੋਕ ਹੈ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ, ਉਸ ਦਾ ਪਾਠ ਸਰਵਣ ਕਰੋ। ਅਜਾ ਭੁਗੰਤ ਕੰਦ ਮੂਲੰ ਬਸੰਤੇ ਸਮੀਪ ਕਹਿਰੈ, ਤਤਰ ਗਤੇ ਸੰਸਾਰੇ ਨਾਨਕ ਸੋਗ ਹਰਖੰ ਵਿਆਪਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਇਕਤਾਲੀਵੇਂ ਸ਼ਲੋਕ ਵਿੱਚ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸਾਨੂੰ ਸਿੱਖਿਆ ਦੇ ਰਹੇ ਨੇ, ਕਿਉਂ ਜਦੋਂ ਆਦਮੀ ਇਸ ਸੰਸਾਰ ਵਿੱਚ ਹਰਖ ਤੇ ਸੋਗ ਦੇ ਵਿੱਚ ਬੱਝਾ ਰਹਿੰਦਾ ਹੈ ਤੇ ਕਿਉਂ ਹਉਮੈ ਕਰਕੇ ਹੈ। ਜੇ ਕੋਈ ਪ੍ਰਾਪਤੀ ਹੁੰਦੀ ਹੈ ਤੇ ਉਹਨੂੰ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਉਹਦਾ ਸ਼ੁਕਰਾਨਾ ਪ੍ਰਮਾਤਮਾ ਦਾ ਕਰਨਾ ਚਾਹੀਦਾ। ਪਰ ਹਉਮੈ ਵਿੱਚ ਆ ਕੇ ਆਦਮੀ ਉਦੋਂ ਸੈਲੀਬ੍ਰੇਟ ਕਰਦਾ, ਢੋਲ ਵਜਾਉਂਦਾ, ਨੱਚਦਾ, ਗਾਉਂਦਾ, ਲੋਕਾਂ ਨੂੰ ਦੱਸਦਾ ਮੇਰੀ ਬੜੀ ਬੜੀ ਪ੍ਰਾਪਤੀ, ਕਿਉਂਕਿ ਗੁਰੂ ਦੀ ਕਿਰਪਾ ਸਦਕਾ ਇਹ ਕੁਝ ਮਿਲਿਆ। ਪਰ ਜਦੋਂ ਕੋਈ ਨੁਕਸਾਨ ਹੋ ਜਾਂਦਾ ਫਿਰ ਚਿੰਤਾ ਵਿੱਚ ਸੋਗ 'ਚ ਹੋ ਜਾਂਦਾ ਹੈ, ਫਿਰ ਉਹਦੇ ਭਾਣੇ ਨੂੰ ਮਿੱਠਾ ਕਰਕੇ ਨਹੀਂ ਮੰਨਦਾ। ਦੀਰਘ ਰੋਗ ਮਾਇਆ ਸਾਧਿਓ, ਇਹ ਕਹਿੰਦੇ ਮਾਇਆ ਦਾ ਜਿਹੜਾ ਮੋਹ ਹੈ ਤੇ ਉਹਦੀ ਹਉਮੈ ਕਰਕੇ ਆਦਮੀ ਵੱਡਾ ਰੋਗ ਹੈ, ਇਹਦੇ ਵਿੱਚ ਇਹ ਫਸਿਆ ਰਹਿੰਦਾ, ਕਦੀ ਖੁਸ਼ੀ ਵਿੱਚ ਤੇ ਕਦੀ ਗਰਮੀ 'ਚ ਰਹਿੰਦਾ। ਇਸੇ ਤਰ੍ਹਾਂ ਨੌਵੇਂ ਪਾਤਸ਼ਾਹ ਨੇ ਦੱਸਿਆ ਵੀ ਜਿਹਨੂੰ ਕੋਈ ਹਰਖ ਸੋਗ ਨਹੀਂ ਹੁੰਦਾ, ਕਿਸੇ ਨੂੰ ਖੁਸ਼ੀ ਨਹੀਂ ਹੁੰਦੀ, ਗਰਮੀ ਨਹੀਂ ਹੁੰਦੀ, ਉਹਦੇ ਭਾਣੇ ਵਿੱਚ ਰਹਿ ਜਾਂਦਾ, ਉਹਦੇ ਲਈ ਮਿੱਤਰ ਤੇ ਸੱਜਣ ਵੈਰੀ ਜਿਹੜੇ ਨੇ ਉਹ ਵੀ ਬਰਾਬਰ ਹੁੰਦੇ ਨੇ। ਉਹ ਕਹਿੰਦੇ ਉਹ ਜਿੰਦਾ ਹੀ ਮੁਕਤ ਆ। ਨੌਵੇਂ ਪਾਤਸ਼ਾਹ ਕਹਿੰਦੇ ਹਰਖ ਸੋਗ ਜਾ ਕੇ ਨਹੀਂ ਵੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਕਾਹੇ ਤੈ ਜਾਨ। ਉਹ ਜਿਉਂਦੇ ਹੀ ਮੁਕਤ ਨੇ, ਕੋਈ ਜਿਨ੍ਹਾਂ ਨੂੰ ਨਾ ਕੋਈ ਖੁਸ਼ੀ ਹੁੰਦੀ ਹੈ, ਕੋਈ ਪ੍ਰਾਪਤੀ ਹੋ ਜਾਏ ਉਹ ਸਗੋਂ ਸ਼ੁਕਰਾਨਾ ਕਰਦੇ ਨੇ, ਜੇ ਕੋਈ ਨੁਕਸਾਨ ਹੋ ਜਾਏ ਤੇ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਨੇ। ਉਹਨਾਂ ਲਈ ਮਿੱਤਰ ਤੇ ਸੱਜਣ ਵਿੱਚ ਤੇ ਦੁਸ਼ਮਣ ਵਿੱਚ ਕੋਈ ਫਰਕ ਨਹੀਂ ਹੁੰਦਾ, ਕਿਉਂ ਉਹ ਪ੍ਰਮਾਤਮਾ ਇੰਨੀ ਸਹਿਣਸ਼ੀਲਤਾ ਉਹਨਾਂ 'ਚ ਹੁੰਦੀ ਹੈ ਤੇ ਉਹ ਜਿੰਦੇ ਹੀ ਮੁਕਤ ਨੇ। ਹੁਣ ਜੇ ਪਾਤਸ਼ਾਹ ਨੇ ਦੱਸਿਆ ਸਾਨੂੰ ਵੀ ਇਸੇ ਤਰ੍ਹਾਂ ਸੰਸਾਰ ਵਿੱਚ ਤਤਰਗਤੇ ਹੁੰਦਾ, ਤਤਰਗਤੇ ਸੰਸਾਰੇ ਨਾਨਕ ਸੋਗ ਹਰਖ ਵਿਆਪਤੇ। ਇਸੇ ਤਰ੍ਹਾਂ ਮਨੁੱਖ ਨੂੰ ਸੰਸਾਰ ਦੇ ਵਿੱਚ ਕਦੀ ਖੁਸ਼ੀ ਤੇ ਕਦੀ ਗਰਮੀ ਆਉਂਦੀ ਹੈ, ਕਿਉਂ ਹਉਮੈ ਵਿੱਚ ਰਹਿ ਕੇ ਉਹ ਜਿਉਂ ਕੋਈ ਪ੍ਰਾਪਤੀ ਕਰਦਾ ਤੇ ਉਹਨੂੰ ਸੈਲੀਬ੍ਰੇਟ ਬਹੁਤ ਕਰਦਾ, ਉਹਦੀ ਖੁਸ਼ੀ ਬੜੀ ਮਨਾਉਂਦਾ ਹੈ, ਢੋਲ ਢਮਾਕਾ ਕਰਦਾ, ਨੱਚਦਾ, ਗਾਉਂਦਾ, ਲੋਕਾਂ ਨੂੰ ਦੱਸਦਾ ਵੀ ਮੈਂ ਬਹੁਤ ਵੱਡਾ ਆਦਮੀ ਹਾਂ, ਮੇਰੀ ਬੜੀ ਮੇਰੀ ਪਹੁੰਚ ਹੈ, ਮੈਂ ਹਿੰਮਤ ਕੀਤੀ ਹੈ, ਮੇਰੀ ਮਿਹਨਤ ਕਰਕੇ ਮੈਨੂੰ ਸਭ ਕੁਝ ਮਿਲਿਆ। ਤੇ ਜਦੋਂ ਕੋਈ ਨੁਕਸਾਨ ਹੁੰਦਾ ਫਿਰ ਰੋਂਦਾ ਹੈ। ਉਹ ਪਾਤਸ਼ਾਹ ਕਹਿੰਦੇ ਨੇ ਇਹ ਸਾਰਾ ਕੁਝ ਜਿਹੜਾ ਹੈ ਇਹ ਹਉਮੈ ਕਰਕੇ ਹੈ। ਪਰ ਉਹਨਾਂ ਇੱਕ ਮਿਸਾਲ ਦਿੱਤੀ ਹੈ ਵੀ ਜਿੱਦਾਂ ਬੱਕਰੀ ਹੈ, ਉਹਨੂੰ ਖਾਣ ਪੀਣ ਨੂੰ ਬਹੁਤ ਚੰਗੀਆਂ, ਜਿੱਦਾਂ ਕੰਦ ਮੂਲੰ, ਅਜਾ, ਅਜਾ ਹੁੰਦਾ ਬੱਕਰੀ, ਭੁਗੰਤ ਕੰਦ ਮੂਲੰ, ਭਾਵ ਉਹ ਭੋਗਦੀ ਹੈ, ਚੰਗੇ ਚੰਗੇ ਜਿਹੜੀਆਂ ਬਨਸਪਤੀਆਂ ਨੇ ਉਹ ਖਾਂਦੀ ਹੈ। ਬਸੰਤੇ ਮੀਪ ਕੇਰੇ, ਕੇਰੇ ਹੁੰਦਾ ਸ਼ੇਰ, ਸਮੀਪ ਹੁੰਦਾ ਨੇੜੇ, ਬਸੰਤੇ ਵਸਦੀ ਹੈ ਤੇ ਉਹ ਸ਼ੇਰ ਦੇ ਨੇੜੇ ਰਹਿੰਦੀ ਹੈ। ਤੇ ਉਹਨੂੰ ਜਦੋਂ ਖਾਂਦੀ ਹੈ ਤੇ ਉਦੋਂ ਤੇ ਬੜੀ ਖੁਸ਼ ਹੁੰਦੀ ਹੈ ਕਿ ਸਵਾਦ ਵਾਲੇ ਭੋਜਨ ਨੇ, ਪਰ ਜਦੋਂ ਸ਼ੇਰ ਸਾਹਮਣੇ ਦਿਖਦਾ ਫਿਰ ਉਸ ਮੌਤ ਦਾ ਡਰ, ਫਿਰ ਚਿੰਤਾ ਵਿੱਚ ਰਹਿੰਦੀ ਹੈ, ਉਹਦਾ ਸਰੀਰ ਵੱਧਦਾ ਫੁੱਲਦਾ ਨਹੀਂ। ਇਸੇ ਤਰ੍ਹਾਂ ਜਿਹੜਾ ਮਨੁੱਖ ਹੈ ਸੰਸਾਰ ਦੇ ਵਿੱਚ ਕਦੀ ਖੁਸ਼ੀ ਤੇ ਕਦੀ ਗਮੀ ਵਿੱਚ ਰਹਿੰਦਾ ਹੈ, ਜਿਹੜਾ ਪਰਮਾਤਮਾ ਤੋਂ ਟੁੱਟਾ ਹੈ। ਕਿਉਂ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਹੈ ਉਹਦੇ ਭਾਣੇ ਵਿੱਚ ਰਹਿੰਦਾ, ਉਹ ਆਨੰਦ ਵਿੱਚ ਤੇ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਪਾਤਸ਼ਾਹ ਨੇ ਇਸ ਕਰਕੇ ਸਾਨੂੰ ਸਮਝਾਇਆ ਹੈ ਕਿ ਜੇ ਆਪਾਂ ਉਹਦੇ ਹੁਕਮ ਤੇ ਰਜਾ ਵਿੱਚ ਰਵਾਂਗੇ, ਸਾਨੂੰ ਬਹੁਤੀ ਖੁਸ਼ੀ ਨਹੀਂ ਹੋਏਗੀ, ਕੋਈ ਗਮੀ ਨਹੀਂ ਹੋਏਗੀ। ਤੇ ਜੇ ਆਪਾਂ ਆਪਣੇ ਹਉਮੈ ਵਿੱਚ ਰਵਾਂਗੇ, ਮੇਰੀ ਪ੍ਰਾਪਤੀ ਹੈ, ਤੇ ਇਹ ਮਾਟੀ ਕਾ ਪੁਤਲਾ ਕੈਸੇ ਨਚਦਾ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰੇ ਫਿਰਤਾ ਹੈ, ਜਬ ਕਿਛ ਪਾਵੇ ਤਾਂ ਗਰਬ ਕਰਤਾ ਹੈ, ਮਾਇਆ ਗਈ ਤੇ ਰੋਵਣ ਲੱਗਦਾ ਹੈ। ਜਦੋਂ ਕੋਈ ਪ੍ਰਾਪਤੀ ਕਰਦਾ ਕਹਿੰਦਾ ਮੇਰੀ ਪ੍ਰਾਪਤੀ ਹੈ, ਉਹਦਾ ਹੰਕਾਰ ਕਰਦਾ ਹੈ, ਤੇ ਜਦੋਂ ਕੋਈ ਨੁਕਸਾਨ ਹੋ ਜਾਂਦਾ ਫਿਰ ਰੋਣ ਲੱਗ ਪੈਂਦਾ ਵੀ ਪ੍ਰਮਾਤਮਾ ਨੇ ਮੇਰੇ ਕੋਲੋਂ ਖੋਹ ਲਿਆ। ਪਰ ਪਾਤਸ਼ਾਹ ਕਹਿੰਦੇ ਜਿਹੜੇ ਉਸ ਪ੍ਰਮਾਤਮਾ ਦੇ ਭਾਣੇ ਵਿੱਚ ਰਹਿੰਦਾ, ਉਹਦੇ ਹੁਕਮ ਰਜਾ ਵਿੱਚ ਰਹਿੰਦਾ, ਆਪਣੀ ਹਉਮੈ ਨੂੰ ਮਾਰਦਾ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ, ਤੂੰ ਤੂੰ ਕਰਦਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ, ਜਬ ਦੇਖੂੰ ਤਾਂ ਤੂੰ। ਉਹ ਜਿੱਧਰ ਦੇਖਦਾ ਉਹਨੂੰ ਪਰਮਾਤਮਾ ਹੀ ਦਿਸਦਾ, ਫਿਰ ਉਹਦਾ ਸ਼ੁਕਰਾਨਾ ਕਰਦਾ, ਉਹਦੇ ਭਾਣੇ ਵਿੱਚ ਰਹਿੰਦਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਸਾਨੂੰ ਵੀ ਇਸ ਤਰ੍ਹਾਂ ਦਾ ਜੀਵਨ ਦੇਣ ਤਾਂ ਕਿ ਹਰਖ ਸੋਗ ਤੋਂ ਬਚ ਸਕੀਏ ਤੇ ਉਸ ਪਰਮਾਤਮਾ ਦੇ ਸ਼ਰਨ ਵਿੱਚ ਰਹਿ ਕੇ ਆਪਾਂ ਆਨੰਦਮਈ ਜੀਵਨ ਜੀ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।